ਉਹ ਪਿਛਲੇ 4-5 ਮਹੀਨੇ ਪਹਿਲਾਂ ਸਾਡੇ ਇੱਕ ਐਕਸੀਡੈਂਟ ਹੋਇਆ ਸੀ, ਜਿੱਥੇ ਇਹਨਾਂ ਦੇ ਪਰਿਵਾਰ ਦੇ ਚਾਰ ਜੀ ਜਿਹੜੇ ਆ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀਗੀ। ਤੇ ਡੀਸੀ ਸਾਹਿਬ ਵੱਲੋਂ ਅਸੀਂ ਜਿਹੜਾ 1-1 ਲੱਖ ਦਾ ਚੈੱਕ ਜਿਹੜਾ ਚਾਰੇ ਜੀਆਂ ਵਾਸਤੇ ਜਿਹੜਾ 4 ਲੱਖ ਦਾ ਚੈੱਕ ਜਿਹੜਾ ਉਹ ਮੈਂ ਅੱਜ ਦੇਣ ਆਇਆ ਸੀਗਾ। ਨਾ ਪਿੰਡ ਵਾਲਿਆਂ ਨੇ ਜਿਹੜੀਆਂ ਮੰਗਾਂ ਦੱਸੀਆਂ, ਉਹ ਆਪਾਂ ਸਾਰੀਆਂ ਪੂਰੀਆਂ ਕਰ ਦਾਂਗੇ, ਕੋਈ ਗੱਲ ਨਹੀਂ। ਇੱਕ ਵੇਰਕਾ ਮਿਲਕ ਪਲਾਂਟ ਵਾਲੀ ਉਹਨਾਂ ਨੇ ਅੱਜ ਦੱਸੀ ਹੈ ਗੱਲ, ਉਹ ਕੋਈ ਨਹੀਂ, ਨਾਲੇ ਕੋਈ ਚੰਗੀ ਜਗ੍ਹਾ ਵੇਖ ਕੇ ਉਹਨਾਂ ਨੂੰ ਜਗ੍ਹਾ ਦਿੰਦੇ ਆ।
ਕੀਤੀ ਜਾ ਰਹੀ ਹੈ, ਐਕਸੀਡੈਂਟ 'ਚ ਮੌਤ ਹੋਈ ਚਾਰ ਜੀਆਂ ਦੀ, ਕੀ ਕਹਿਣਾ?
ਉਹ ਪਿਛਲੇ 4-5 ਮਹੀਨੇ ਪਹਿਲਾਂ ਸਾਡੇ ਇੱਕ ਐਕਸੀਡੈਂਟ ਹੋਇਆ ਸੀ, ਜਿੱਥੇ ਇਹਨਾਂ ਦੇ ਪਰਿਵਾਰ ਦੇ ਚਾਰ ਜੀ ਜਿਹੜੇ ਆ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀਗੀ। ਇਹ ਕ੍ਰਿਸਚਨ ਭਾਈਚਾਰੇ ਦਾ ਸਾਡਾ ਪਰਿਵਾਰ ਹੈ, ਇਹ ਇਸ ਪਿੰਡ ਦਾ ਹੈ। ਉਹਦੇ ਲਈ ਮੈਂ ਦੋ ਤਰ੍ਹਾਂ ਦੀਆਂ ਫਾਈਲਾਂ ਤਿਆਰ ਕਰਵਾਈਆਂ ਸੀ, ਇੱਕ ਡੀਸੀ ਸਾਹਿਬ ਕੋਲੋਂ, ਇੱਕ ਮੁੱਖ ਮੰਤਰੀ ਸਾਹਿਬ ਤੋਂ। ਮੁੱਖ ਮੰਤਰੀ ਸਾਹਿਬ ਵਾਲੀ ਫਾਈਲ ਜਿਹੜੀ ਆ, ਉਹ ਚੰਡੀਗੜ੍ਹ ਗਈ ਹੈ ਤੇ ਡੀਸੀ ਸਾਹਿਬ ਵੱਲੋਂ ਅਸੀਂ ਜਿਹੜਾ 1-1 ਲੱਖ ਦਾ ਚੈੱਕ ਜਿਹੜਾ ਚਾਰੇ ਜੀਆਂ ਵਾਸਤੇ ਜਿਹੜਾ 4 ਲੱਖ ਦਾ ਚੈੱਕ ਜਿਹੜਾ ਉਹ ਮੈਂ ਅੱਜ ਦੇਣ ਆਇਆ ਸੀਗਾ। ਦੇਖੋ, ਪਰਮਾਤਮਾ ਦੀ ਮਾਰ ਹੁੰਦੀ ਹੈ, ਆਪਾਂ ਜੀ ਨਹੀਂ ਵਾਪਸ ਲਿਆ ਸਕਦੇ, ਪਰ ਆਪਾਂ ਜਿੰਨੀ ਮਦਦ ਕਰ ਸਕਦੇ ਹੋ ਆਪਾਂ ਨੂੰ ਕਰਨੀ ਚਾਹੀਦੀ ਹੈ। ਉਹ ਮਦਦ ਕਰਨ ਵਾਸਤੇ ਮੈਂ ਆਇਆ ਸੀਗਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਹੋਰ ਬਲ ਬਖਸ਼ੇ, ਚੜ੍ਹਦੀ ਕਲਾ ਚ ਰਹਿਣ। ਅਸੀਂ ਜਿੰਨੇ ਜੋਗੇ ਆ ਇਹਨਾਂ ਦੇ ਨਾਲ ਹਾਂ।
ਪਿੰਡ ਵਾਲਿਆਂ ਦੀਆਂ ਕੁਝ ਮੰਗਾਂ ਸੀਗੀਆਂ ਜਿੱਥੇ?
ਨਾ ਪਿੰਡ ਵਾਲਿਆਂ ਨੇ ਜਿਹੜੀਆਂ ਮੰਗਾਂ ਦੱਸੀਆਂ, ਉਹ ਆਪਾਂ ਸਾਰੀਆਂ ਪੂਰੀਆਂ ਕਰ ਦਾਂਗੇ, ਕੋਈ ਗੱਲ ਨਹੀਂ। ਇੱਕ ਵੇਰਕਾ ਮਿਲਕ ਪਲਾਂਟ ਵਾਲੀ ਉਹਨਾਂ ਨੇ ਅੱਜ ਦੱਸੀ ਹੈ ਗੱਲ, ਉਹ ਕੋਈ ਨਹੀਂ, ਨਾਲੇ ਕੋਈ ਚੰਗੀ ਜਗ੍ਹਾ ਵੇਖ ਕੇ ਉਹਨਾਂ ਨੂੰ ਜਗ੍ਹਾ ਦਿੰਦੇ ਆ। ਉੱਥੇ ਆਪਾਂ ਜਿਹੜਾ ਉਹ ਡੇਅਰੀ ਦਾ ਕੰਮ ਹੈ, ਉੱਥੇ ਲੈ ਆਉਂਦੇ ਆ, ਜੀਐਮ ਸਾਹਿਬ ਨਾਲ ਗੱਲ ਕਰਦੇ
ਹਾਂਜੀ, ਹਾਂਜੀ, ਇਹ ਮੰਤਰੀ ਸਾਹਿਬ, ਜਦੋਂ ਇਹਨਾਂ ਦੇ ਪਰਿਵਾਰ ਦਾ ਸਾਨੂੰ ਮਤਲਬ ਬੜਾ ਵੱਡਾ ਇਹ ਝਟਕਾ ਵੱਜਾ ਸੀ, ਜਦੋਂ ਇੱਕੋ ਪਰਿਵਾਰ ਦੀਆਂ ਚਾਰ ਮੌਤਾਂ ਹੋਈਆਂ ਨੇ, ਤੇ ਮੰਤਰੀ ਸਾਹਿਬ ਉਦੋਂ ਉਸੇ ਵੇਲੇ ਪਹੁੰਚ ਗਏ ਸੀ। ਉਦੋਂ ਵੀ ਮੰਤਰੀ ਸਾਹਿਬ ਮਤਲਬ ਇਹਨਾਂ ਦੀ ਆਪਣੀ ਜੇਬ ਦੇ ਵਿੱਚੋਂ ਵੀ ਮਦਦ ਕਰਕੇ ਗਏ ਸੀ। ਤੇ ਹੁਣ ਉਹਨਾਂ ਨੇ ਜਿਹੜੀ ਰੈੱਡ ਕਰਾਸ ਤੋਂ 4 ਲੱਖ ਦਾ ਜਿਹੜਾ ਇਹਨਾਂ ਨੂੰ ਚੈੱਕ ਦਿੱਤਾ ਏ, ਤੇ ਬਾਕੀ ਉਹਨਾਂ ਕਿਹਾ ਵੀ ਮੁੱਖ ਮੰਤਰੀ ਰਾਹਤ ਫੰਡ ਚੋਂ ਵੀ ਇਹਨਾਂ ਨੂੰ ਪੈਸੇ ਦਵਾਏ ਜਾਣਗੇ। ਤੇ ਮੈਂ ਪਹਿਲੇ ਹੀ ਇਦਾਂ ਦੇ ਆਪਣੇ ਹਲਕੇ ਦੇ ਨੇਤਾ ਵੇਖੇ ਆ ਵੀ ਜਿਹੜੇ ਆਪਣੀ ਜੇਬ ਚੋਂ ਵੀ ਗਰੀਬਾਂ ਦੀ ਜਿਹੜੀ ਉਹ ਮਦਦ ਕਰਦੇ ਨੇ।
ਕੀਤੀ ਜਾ ਰਹੀ ਹੈ, ਐਕਸੀਡੈਂਟ 'ਚ ਮੌਤ ਹੋਈ ਚਾਰ ਜੀਆਂ ਦੀ, ਕੀ ਕਹਿਣਾ?
ਉਹ ਪਿਛਲੇ 4-5 ਮਹੀਨੇ ਪਹਿਲਾਂ ਸਾਡੇ ਇੱਕ ਐਕਸੀਡੈਂਟ ਹੋਇਆ ਸੀ, ਜਿੱਥੇ ਇਹਨਾਂ ਦੇ ਪਰਿਵਾਰ ਦੇ ਚਾਰ ਜੀ ਜਿਹੜੇ ਆ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀਗੀ। ਇਹ ਕ੍ਰਿਸਚਨ ਭਾਈਚਾਰੇ ਦਾ ਸਾਡਾ ਪਰਿਵਾਰ ਹੈ, ਇਹ ਇਸ ਪਿੰਡ ਦਾ ਹੈ। ਉਹਦੇ ਲਈ ਮੈਂ ਦੋ ਤਰ੍ਹਾਂ ਦੀਆਂ ਫਾਈਲਾਂ ਤਿਆਰ ਕਰਵਾਈਆਂ ਸੀ, ਇੱਕ ਡੀਸੀ ਸਾਹਿਬ ਕੋਲੋਂ, ਇੱਕ ਮੁੱਖ ਮੰਤਰੀ ਸਾਹਿਬ ਤੋਂ। ਮੁੱਖ ਮੰਤਰੀ ਸਾਹਿਬ ਵਾਲੀ ਫਾਈਲ ਜਿਹੜੀ ਆ, ਉਹ ਚੰਡੀਗੜ੍ਹ ਗਈ ਹੈ ਤੇ ਡੀਸੀ ਸਾਹਿਬ ਵੱਲੋਂ ਅਸੀਂ ਜਿਹੜਾ 1-1 ਲੱਖ ਦਾ ਚੈੱਕ ਜਿਹੜਾ ਚਾਰੇ ਜੀਆਂ ਵਾਸਤੇ ਜਿਹੜਾ 4 ਲੱਖ ਦਾ ਚੈੱਕ ਜਿਹੜਾ ਉਹ ਮੈਂ ਅੱਜ ਦੇਣ ਆਇਆ ਸੀਗਾ। ਦੇਖੋ, ਪਰਮਾਤਮਾ ਦੀ ਮਾਰ ਹੁੰਦੀ ਹੈ, ਆਪਾਂ ਜੀਤ ਨਹੀਂ ਵਾਪਸ ਲਿਆ ਸਕਦੇ, ਪਰ ਆਪਾਂ ਜਿੰਨੀ ਮਦਦ ਕਰ ਸਕਦੇ ਹੋ ਆਪਾਂ ਨੂੰ ਕਰਨੀ ਚਾਹੀਦੀ ਹੈ। ਉਹ ਮਦਦ ਕਰਨ ਵਾਸਤੇ ਮੈਂ ਆਇਆ ਸੀਗਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਹੋਰ ਬਲ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ। ਅਸੀਂ ਜਿੰਨੇ ਜੋਗੇ ਆ ਇਹਨਾਂ ਦੇ ਨਾਲ ਹਾਂ।
ਪਿੰਡ ਵਾਲਿਆਂ ਦੀਆਂ ਕੁਝ ਮੰਗਾਂ ਸੀਗੀਆਂ ਜਿੱਥੇ
ਨਾ, ਪਿੰਡ ਵਾਲਿਆਂ ਨੇ ਜਿਹੜੀਆਂ ਮੰਗਾਂ ਦੱਸੀਆਂ ਉਹ ਆਪਾਂ ਸਾਰੀਆਂ ਪੂਰੀਆਂ ਕਰ ਦਾਂਗੇ, ਕੋਈ ਗੱਲ ਨਹੀਂ। ਇੱਕ ਵੇਰਕਾ ਮਿਲਕ ਪਲਾਂਟ ਵਾਲੀ ਉਹਨਾਂ ਨੇ ਅੱਜ ਦੱਸੀ ਹੈ ਗੱਲ, ਉਹ ਕੋਈ ਨਹੀਂ, ਨਾਲੇ ਕੋਈ ਚੰਗੀ ਜਗ੍ਹਾ ਵੇਖ ਕੇ ਉਹਨਾਂ ਨੂੰ ਜਗ੍ਹਾ ਦਿੰਦੇ ਆ, ਉੱਥੇ ਆਪਾਂ ਜਿਹੜਾ ਉਹ ਡੇਅਰੀ ਦਾ ਕੰਮ ਹੈ ਉੱਥੇ ਲੈ ਆਉਂਦੇ ਆ, ਜੀਐਮ ਸਾਹਿਬ ਨਾਲ ਗੱਲ ਕਰਦੇ।
ਹਾਂਜੀ, ਇਹ ਮੰਤਰੀ ਸਾਹਿਬ ਜਦੋਂ ਇਹਨਾਂ ਦੇ ਪਰਿਵਾਰ ਦਾ ਸਾਨੂੰ ਮਤਲਬ ਬੜਾ ਵੱਡਾ ਇਹ ਝਟਕਾ ਵੱਜਾ ਸੀ, ਜਦੋਂ ਇੱਕੋ ਪਰਿਵਾਰ ਦੀਆਂ 4 ਮੌਤਾਂ ਹੋਈਆਂ ਨੇ ਤੇ ਮੰਤਰੀ ਸਾਹਿਬ ਉਦੋਂ ਉਸੇ ਵੇਲੇ ਪਹੁੰਚ ਗਏ ਸੀ। ਉਦੋਂ ਵੀ ਮੰਤਰੀ ਸਾਹਿਬ ਮਤਲਬ ਇਹਨਾਂ ਦੀ ਆਪਣੀ ਜੇਬ ਦੇ ਵਿੱਚੋਂ ਵੀ ਮਦਦ ਕਰਕੇ ਗਏ ਸੀ ਤੇ ਹੁਣ ਉਹਨਾਂ ਨੇ ਜਿਹੜੀ ਰੈੱਡ ਕਰਾਸ ਤੋਂ 4 ਲੱਖ ਦਾ ਜਿਹੜਾ ਇਹਨਾਂ ਨੂੰ ਚੈੱਕ ਦਿੱਤਾ ਏ ਤੇ ਬਾਕੀ ਉਹਨਾਂ ਕਿਹਾ ਵੀ ਮੁੱਖ ਮੰਤਰੀ ਰਾਹਤ ਫੰਡ ਚੋਂ ਵੀ ਇਹਨਾਂ ਨੂੰ ਪੈਸੇ ਦਵਾਏ ਜਾਣਗੇ। ਤੇ ਮੈਂ ਪਹਿਲੇ ਹੀ ਇਦਾਂ ਦੇ ਆਪਣੇ ਹਲਕੇ ਦੇ ਨੇਤਾ ਵੇਖੇ ਆ ਵੀ ਜਿਹੜੇ ਆਪਣੀ ਜੇਬ ਚੋਂ ਵੀ ਗਰੀਬਾਂ ਦੀ ਜਿਹੜੀ ਮਦਦ ਕਰਦੇ ਨੇ।